ਥਾੜਾ ਮੱਤੇਵਾਲ ਦੇ ਪਿੰਡ ਰਾਮਦਵਾਲੀ ਮੁਸਲਮਾਨਾਂ ਵਿੱਚ 2016 ਵਿੱਚ ਦੁਸ਼ਟਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਸੂਬਾਗਨ ਭੇੜ ਕਰ ਦਿੱਤੇ ਗਏ ਸਨ ਅੱਜ ਇੱਕ ਦੀ ਮੌਤ ਹੋ ਗਈ ਹੈ ਇਸ ਮੌਕੇ ਤੇ ਸਤਕਾਰ ਕਮੇਟੀ ਦੇ ਸਿੰਘ ਪਿੰਡ ਰਾਮਦਵਾਲੀ ਵਿਖੇ ਪਹੁੰਚੇ ਹਨ ਕਰਦਿਆ ਇਹਨਾਂ ਦੇ ਨਾਲ ਗੱਲਬਾਤ ਸੀ ਜੁੜੇ ਰਹੋ ਪਬਲਿਕ ਕ੍ਰਾਈਮ ਨਿਊਜ਼ ਦੇ ਨਾਲ ਮੈਂ ਕਿਰਪਾਲ ਸਿੰਘ ਛਿੱਤ ਵਾਈਗੁਰਦੀਕਾ ਖਾਲਸਾ ਗੁਰਦੀਕੀਪਤੀ ਤੁਸੀਂ ਅੱਜ ਪਿੰਡ ਰਾਮਦਵਾਲੀ ਮੁਸਲਮਾਨਾਂ ਦੀ ਪਹੁੰਚੇ ਕੀ ਮੈਟਰਸ ਮਸਲਾ ਸੀਗਾ ਤੇ ਵਾਈਗੁਰਦੀਕਾ ਖਾਲਸਾ ਵਾਈਗੁਰਦੀਕੀਪਤੀ ਇੱਥੇ ਕੁਝ ਸਮਾਂ ਪਹਿਲਾਂ 2016 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਬੀ ਹੋਈ ਸੀ ਜਦ ਸਤਿਗੁਰੂ ਜੀ ਨੂੰ ਅਗਨ ਭੇਂਟ ਕਰ ਦਿੱਤਾ ਸੀ ਤਿੰਨ ਦੋਸ਼ੀ ਉਦੋਂ ਫੜੇ ਗਏ ਸਨ ਰਾਜਨ ਜਿਹੜਾ ਮੁੱਖ ਦੋਸ਼ੀ ਸੀਗਾ ਤੇ ਇਹ ਸਾਈ ਬਰਾਦਰੀ ਨਾਲ ਸੰਬੰਧ ਰੱਖਦਾ ਸੀ ਇੱਕ ਟੀ 2 ਸੀਗਾ ਤੇ ਇੱਕ ਤੀਜਾ ਸ਼ੇਰਾ ਜੋ ਪਿਛਲੇ ਸਮੇਂ ਵਿੱਚ ਬਿਦਬੀ ਹੋਈ ਸੀ ਉਹਦਾ ਇੱਕ ਅਪਰਾਧੀ ਦੁਸ਼ਟ ਸ਼ੇਰਾ ਸਨ ਆਫ ਲਖਸ ਜਿਹੜਾ ਅੱਜ ਸਵੇਰੇ 3 ਵਜੇ ਜਿਹਦੀ ਮੌਤ ਹੋ ਗਈ ਆ ਉਹਦੇ ਸਬੰਧ ਵਿੱਚ ਕੇਸ ਨਗਰ ਵਿੱਚ ਪਹੁੰਚੇ ਆ ਜੋ ਕਿ ਪਹਿਲਾ ਹੀ ਨਗਰ ਨਿਵਾਸੀ ਜੋ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਆ ਉਹਨਾਂ ਨੇ ਪਹਿਲਾਂ ਹੀ ਜਵਾਬ ਦਿੱਤਾ ਕਿ ਉਹਨਾਂ ਦੀ ਕੋਈ ਅਰਦਾਸ ਨਹੀਂ ਕੀਤੀ ਜਾਊਗੀ ਨਾ ਹੀ ਉਹਦੇ ਸਬੰਧ ਵਿੱਚ ਕੋਈ WhatsApp ਕੀਤਾ ਜਾਊਗਾ ਤੇ ਨਾ ਹੀ ਹੋਰ ਕਿਸੇ ਕਿਸਮ ਦੀ ਉਹਦੇ ਵਿੱਚ ਕੋਈ ਸਮੂਹ ਰਿਤ ਕੀਤੀ ਜਾਊਗੀ ਸੋ ਗ੍ਰੰਥੀ ਪਾਠੀ ਕੀਰਤਨੀਏ ਸਾਰੇ ਸਿੰਘਾਂ ਨੂੰ ਬੇਨਤੀ ਆ ਕਿ ਕੋਈ ਵੀ ਇਦਾਂ ਦੇ ਜਿਹੜੇ ਅਪਰਾਧੀ ਨੇ ਜਾਂ ਜਿਹੜੇ ਗੁਰੂ ਘਰ ਨੂੰ ਛੱਡ ਕੇ ਹੋਰ ਪਾਸੇ ਚਲੇ ਗਏ ਨੇ ਉਹਨਾਂ ਦਾ ਕੋਈ ਵੀ ਪ੍ਰੋਗਰਾਮ ਜਿਹੜਾ ਕਿਸੇ ਵੀ ਤਰ੍ਹਾਂ ਦੀ ਅਰਦਾਸ ਅਖੰਡ ਪਾਠ ਸਾਹਿਬ ਸੁਖਮਨੀ ਸਾਹਿਬ ਕੀਰਤਨ ਉਹ ਜਿਹੜਾ ਨਾ ਕੀਤਾ ਜਾਵੇ ਔਰ ਉਹਨਾਂ ਦੇ ਕਿਸੇ ਵੀ ਪ੍ਰੋਗਰਾਮ ਵਿੱਚ ਜਿਹੜਾ ਉਹ ਸਮੂਹੀ ਅਤਨਾਅ ਕੀਤੀ ਜਾਵੇ ਇਹ ਸਾਰਿਆਂ ਨੂੰ ਬੇਨਤੀ ਹੈ ਸੋ ਇਹਨਾਂ ਦੇ ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਆਨੰਦ ਕਾਰਜ ਵੀ ਜਿਹੜੇ ਆਉਂ ਨਾ ਕੀਤੇ ਜਾਣ ਕਿਉਂਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਚੁੱਕੇ ਆ ਤੇ ਉਲਟਾ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕਰਦੇ ਆ ਆਪ ਸ਼ਬਦ ਬੋਲਦੇ ਆ ਇਥੋਂ ਤੱਕ ਵੀ ਕੜਾ ਪ੍ਰਸ਼ਾਦ ਦੀ ਦੇਰ ਵੀ ਨਹੀਂ ਲੈਂਦੇ ਔਰ ਗੁਰੂ ਕੀ ਬਾਣੀ ਨੂੰ ਔਰ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਕਕਾਰਾਂ ਦੀ ਵੀ ਨਿੰਦਿਆ ਕਰਦੇ ਆ ਇਥੋਂ ਤੱਕ ਕਿ ਸ਼ੈਤਾਨ ਦੀ ਬਾਣੀ ਜਾਂ ਸ਼ੈਤਾਨ ਦਾ ਕੜਾ ਇਥੋਂ ਤੱਕ ਕਿ ਬੋਲਦੇ ਆ ਔਰ ਇਹਨਾਂ ਦੇ ਜਿਹੜੇ ਆ ਆਨੰਦ ਕਾਰਜ ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਅਰਦਾਸ ਅਖਾਂ ਵਟਸਐਪ ਨਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਇਸ ਮਸਲੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਦੇ ਸਿੰਘ ਨਗਰ ਰਾਮਦਾਲੀ ਦੇ ਵਿੱਚ ਇਕੱਤਰ ਹੋਏ ਨੇ ਜੋ ਕਿ ਇੱਥੇ 16 ਦੇ ਵਿੱਚ ਤਿੰਨ ਦਸ਼ਾ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਕੀਤੀ ਸੀ ਉਸ ਦੇ ਸਬੰਧ ਦੇ ਵਿੱਚ ਇੱਕ ਦੁਸ਼ਟ ਅੱਜ ਨਰਕਾਂ ਨੂੰ ਚੁਗਿਆ ਆਇਆ ਸਵੇਰੇ 3 ਵਜੇ ਸੋ ਉਸ ਦੇ ਸਬੰਧ ਦੇ ਵਿੱਚ ਅਸੀਂ ਇਹ ਇਕੱਤਰਤਾ ਕੀਤੀ ਆ ਕਿ ਕੋਈ ਵੀ ਗਰੰਥੀ ਸਿੰਘ ਜਿਹੜਾ ਵੀ ਕੋਈ ਦੁਸ਼ਟ ਇਹੋ ਜਿਹਾ ਕੋਈ ਕੰਮ ਕਰਦਾ ਕੋਈ ਵੀ ਗਰੰਥੀ ਸਿੰਘ ਉਹਦੀ ਅਰਦਾਸ ਨਾ ਕਰੇ ਅੰਤਮ ਅਰਦਾਸ ਨਾ ਗੁਰੂ ਘਰ ਦੇ ਵਿੱਚ ਉਹਦੀ ਦੇਖ ਕੀਤੀ ਜਾਵੇ ਨਾ ਸ੍ਰੀ ਅਖੰਡ ਪਾਤਸ਼ਾਹਬ ਕੀਤਾ ਜਾਵੇ ਜੇ ਕੋਈ ਕਰਦਾ ਹੈ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਇਸ ਕਰਕੇ ਅਸੀਂ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਜਿਹੜੇ ਨਗਰ ਨਿਵਾਸੀ ਆ ਉਹ ਵੀ ਇਹਨਾਂ ਦੀ ਕੋਈ ਪਾਰਟੀ ਬਾਜ਼ੀ ਦੇ ਵਿੱਚ ਆ ਕੇ ਮਦਦ ਨਾ ਕਰਨ ਕਿਉਂਕਿ ਜਿਹੜਾ ਗੁਰੂ ਨਾਨਕ ਦੇ ਘਰ ਦਾ ਮਸਲਾ ਹੈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਚਾਹੀਦਾ ਤੇ ਜਿਹੜਾ ਵੀ ਪਾਰਟੀ ਬਾਜ਼ੀ ਦੇ ਵਿੱਚ ਆ ਕੇ ਉਹਨਾਂ ਦੀ ਮਦਦ ਕਰੇਗਾ ਉਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ ਆਪਣੀ ਜਣਾ ਪਟੂਗਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਤਾਰਨਾ ਕਰਦੇ ਆ ਕਿ ਕਿਤੇ ਭੁੱਲ ਨਾ ਕਰ ਲਿਓ ਆਪਣੀਆਂ ਜਣਾ ਆਪੇ ਨਾਲ ਪਟਵਾ ਦਿਓ ਇਹ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਿਓ ਪ੍ਰਿੰਦ ਰਾਮਵਾਲੀ ਮੁਸਲਮਾਨਾ ਜੋ ਉਹਨਾਂ ਦੀ ਸਮੂਹ ਪੰਚਾਇਤ ਆ ਸਮੂਹ ਨਗਰ ਨਿਵਾਸੀ ਆ ਅਤੇ ਗੁਰੂ ਘਰ ਦੀ ਜੋ ਕਮੇਟੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਹੋਂ ਤੋਂ ਪਹਿਲਾਂ ਹੀ ਇਹ ਬਹੁਤ ਵਧੀਆ ਫੈਸਲਾ ਲੈ ਲਿਆ ਕਿ ਇਹਨਾਂ ਦਾ ਜੋ ਅਰਦਾ ਅੰਤਮ ਅਰਦਾਸ ਵੀ ਨਹੀਂ ਕੀਤੀ ਜਾਵੇਗੀ ਅਤੇ ਅਖੰਡ ਪਾਠ ਸਾਹਿਬ ਵੀ ਨਹੀਂ ਕੀਤਾ ਜਾਵੇਗਾ ਇਹ ਬਹੁਤ ਵਧੀਆ ਗੱਲ ਹੈ ਹੋਰ ਵੀ ਜਿੱਥੇ ਵੀ ਕਿਤੇ ਕੋਈ ਇਹੋ ਜਿਹਾ ਦੁਹਿਤ ਇਹੋ ਜਿਹਾ ਕੋ ਕਰਮ ਕਰਦਾ ਹੈ ਉਹਨਾਂ ਨਗਰਾਂ ਦੇ ਵਿੱਚ ਵੀ ਇਹੋ ਜਿਹੇ ਫੈਸਲੇ ਲੈ ਜਾਣ ਤਾ ਕਰਕੇ ਕੋਈ ਦੁਸ਼ਟ ਇਹੋ ਜਿਹਾ ਕੋ ਕਰਮ ਅੱਗੇ ਤੋਂ ਨਾ ਕਰ ਸਕੇ ਇਹ ਬੇਦਮੀਆਂ ਤਾਂ ਰੋਕ ਸਕਦੀਆਂ ਸੱਚੇ ਪਾਤਸ਼ਾਹ ਕਿਰਪਾ ਕਰਨ ਹਰ ਇੱਕ ਨੂੰ ਸਮਤ ਬਖਸ਼ਣ ਅਤੇ ਸੇਵਾ ਸਿਮਰਨ ਦੀ ਦਾਤ ਬਖਸ਼ਣ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕੀ ਬਤ